ਅੱਜ ਦੀ ਜਿਹੜੀ ਵਿਸ਼ਾਲ ਮੀਟਿੰਗ ਕਾਹਨੂੰਵਾਨ ਚਰਚ ਦੇ ਵਿੱਚ ਫਾਦਰ ਵਿਲੀਅਮ ਸਹੋਤਾ ਦੀ ਅਗਵਾਈ ਵਿੱਚ, ਜਿਹੜੇ ਸਾਡੇ ਪ੍ਰੀਸਟ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜੀ ਕੀਤੀ ਗਈ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੀਆਂ ਨੋਮੀਨੇਸ਼ਨਾਂ ਨੂੰ ਇਕੱਠੀਆਂ ਕਰਕੇ ਅੱਜ ਇੱਕ ਨਿਰਣਾ ਲਿਆ ਗਿਆ ਕਿ ਜੋ ਵੀ ਪਾਰਟੀਆਂ, ਜਿਹੜੀ ਜਿਹੜੀ ਪਾਰਟੀ ਦੇ ਵਿੱਚ ਜੋ ਵੀ ਕੋਈ ਕੰਮ ਕਰਦਾ, ਉਹ ਵਫਾਦਾਰੀ ਨਾਲ ਕੰਮ ਕਰੇ, ਤਾਂ ਕਿ ਜਿਹੜੇ ਬਿਸ਼ਪ ਸਾਹਿਬ ਦੀ ਸਪੋਰਟ ਆ, ਜੇ ਕੋਈ ਪਾਰਟੀ ਸਾਨੂੰ ਇਗਨੋਰ ਕਰਦੀ ਆ, ਜੇ ਕਿਸੇ ਤਰ੍ਹਾਂ ਦਾ ਵੀ ਕੋਈ ਸਾਡੇ ਤੇ ਕਿਸੇ ਲੀਡਰ ਨੂੰ ਪਿਛਾਂਹ ਕਰਦੀ ਆ, ਤੇ ਬਿਸ਼ਪ ਸਾਹਿਬ ਜਿਹੜੇ ਨੇ ਉਹ ਆਪ ਆਪਣਾ ਹੱਥ ਰੱਖ ਕੇ ਪਾਰਟੀਆਂ ਦੇ ਵਿੱਚ ਉਹਨਾਂ ਲੀਡਰਾਂ ਨੂੰ ਅੱਗੇ ਵਧਾਉਣਗੇ ਜੋ ਪਾਰਟੀ ਦੇ ਵਫਾਦਾਰ ਰਹੇ ਨੇ ਜਾਂ ਭਾਈਚਾਰੇ ਦੇ ਕੰਮਾਂ ਨੂੰ ਜਿਹੜੇ ਹਿੱਕ ਠੋਕ ਕੇ ਕੰਮ ਕਰਦੇ ਰਹੇ ਨੇ ਜਾਂ ਹਿੱਤਾਂ ਦੇ ਲਈ ਲੜਦੇ ਰਹੇ ਨੇ। ਉਹਨਾਂ ਦੇ ਲਈ ਅੱਜ ਬਿਸ਼ਪ ਸਾਹਿਬ ਨੇ ਇੱਕ ਨਿਰਣਾ ਲਿਆ ਆ ਕਿ ਪਾਰਟੀਆਂ ਦੇ ਵਿੱਚ ਜਿਹੜੇ ਵੀ ਸਾਡੇ ਵਫਾਦਾਰ ਲੀਡਰ ਕੰਮ ਕਰਦੇ ਨੇ, ਉਹਨਾਂ ਨੂੰ ਆਪਾਂ ਪਾਰਟੀਆਂ ਦੇ ਵਿੱਚ ਉੱਪਰ ਉਠਾਉਣ ਦੇ ਲਈ ਪੂਰਾ ਤਨਦੇਹੀ ਦੇ ਨਾਲ ਯਤਨ ਕਰਾਂਗੇ।
ਮਸੀਹੀ ਆਗੂਆਂ ਵੱਲੋਂ ਇੱਕ ਜਿਹੜਾ ਮੰਗ ਪੱਤਰ ਵੀ ਦਿੱਤਾ ਗਿਆ ਬਿਸ਼ਪ ਸਾਹਿਬ ਨੂੰ, ਉਹਦੇ ਬਾਰੇ ਕੀ ਕਹਿਣਾ?
ਉਹ ਮੰਗ ਪੱਤਰ ਇਸੇ ਕਰਕੇ ਦਿੱਤਾ ਗਿਆ ਕਿ ਜਿਹੜੇ ਸਾਡੇ ਕਮਿਊਨਿਟੀ ਦੇ ਵਿੱਚ ਥੱਲੇ ਲੈਵਲ ਦੇ ਲੋਕ ਨੇ, ਜਿਸ ਤਰ੍ਹਾਂ ਪੜ੍ਹ ਲਿਖ ਨਹੀਂ ਸਕਦੇ, ਉਹਨਾਂ ਨੂੰ ਪੜ੍ਹਾਉਣ ਵਾਸਤੇ ਜਾਂ ਹੋਰ ਅੱਗੇ ਵਧਾਉਣ ਵਾਸਤੇ ਜਿਹੜੇ ਸਕੂਲਾਂ ਦੇ ਵਿੱਚ ਜਾਂ ਕੋਈ ਕੰਸਟਰਕਸ਼ਨ ਦਿੱਤੀ ਜਾਵੇ ਜਾਂ ਗਰੀਬਾਂ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਪੜ੍ਹਾਇਆ ਜਾ ਸਕਦਾ, ਉਹਦੇ ਬਾਰੇ ਇਸ ਮੈਟਰ ਦੇ ਵਿੱਚ ਲਿਖਿਆ ਸੀ ਜੀ।
ਮੈਂ ਫਾਦਰ ਵਿਲੀਅਮ ਸਹੋਤਾ, ਡਾਇਸਸ ਆਫ ਜਲੰਧਰ ਦੇ ਜੋ ਪ੍ਰੀਸਟ ਹਨ, SRMA Saint Joseph Catholic Church Kahnuwan ਦੇ ਵਿੱਚ ਸੇਵਾ ਦਾ ਕੰਮ ਕਰਦੇ ਹਾਂ। ਤੋ ਅੱਜ 25 ਫਰਵਰੀ ਹੈ 2025, ਜੋ ਕਿ ਅਸੀਂ ਅੱਜ ਇੱਕ ਖਾਸ ਮੁੱਦੇ ਤੇ ਆਪਣੇ ਮਸੀਹ ਆਗੂਆਂ ਨੂੰ ਅੱਜ ਇੱਥੇ ਬੁਲਾਇਆ ਹੈ। ਇੱਕ ਮੀਟਿੰਗ ਹੋਈ ਹੈ। ਇਹ ਮੀਟਿੰਗ, ਇਸ ਤਰ੍ਹਾਂ ਦੀ ਮੀਟਿੰਗ 2022 ਦੇ ਵਿੱਚ ਵੀ ਪਹਿਲਾਂ ਹੋਈ ਸੀ ਤੇ ਅੱਜ ਕਾਫੀ ਸਮੇਂ ਬਾਅਦ ਫਿਰ ਆਪਾਂ ਇਕੱਠੇ ਹੋਏ ਹਾਂ 3 ਸਾਲਾਂ ਬਾਅਦ। ਤੇ ਇਸ ਦੀ ਅਗਵਾਈ ਦੇ ਲਈ ਸਾਡੇ ਬਹੁਤ ਹੀ ਪਿਆਰੇ ਬਿਸ਼ਪ ਜੀ, ਮਾਨਯੋਗ ਸਤਿਕਾਰਯੋਗ ਬਿਸ਼ਪ ਜੀ ਜੋ ਡਾਇਸਸ ਜਲੰਧਰ ਦੇ ਇੱਥੇ ਆਏ ਹਨ ਤੇ ਉਹਨਾਂ ਨੇ ਵੀ ਆਪਣੇ ਅੱਛੇ ਵਿਚਾਰ ਪੇਸ਼ ਕੀਤੇ, ਸੰਦੇਸ਼ ਦਿੱਤਾ ਹੈ ਮਸੀਹਾਂ ਨੂੰ, ਜੋ ਮਸੀਹ ਆਗੂ ਹਨ ਇਕਜੁੱਟ ਹੋ ਕੇ ਜੋ ਕੰਮ ਕਰਨ ਅਤੇ ਸਾਡੇ ਮਸੀਹ ਆਗੂ ਵੱਖ-ਵੱਖ ਸਰਕਾਰਾਂ ਦੇ ਵਿੱਚ ਵੀ ਜੋ ਨੁਮਾਇੰਦਗੀਆਂ ਸੰਭਾਲ ਰਹੇ ਹਨ, ਕੰਮ ਕਰ ਰਹੇ ਹਨ। ਤੇ ਸਾਡੀਆਂ ਸ਼ੁਭਕਾਮਨਾਵਾਂ ਹਨ ਮੇਰੀਆਂ ਖਾਸ ਕਰਕੇ ਕਿ ਆਪਣੀ ਕ੍ਰਿਸਚੀਅਨ ਕਮਿਊਨਿਟੀ ਜੋ ਪੰਜਾਬ ਦੇ ਵਿੱਚ ਹੈ, ਪੰਜਾਬ ਸਟੇਟ ਦੇ ਵਿੱਚ, ਉਹਨੂੰ ਡਿਵੈਲਪਮੈਂਟ ਕਰਨ ਦੇ ਲਈ, ਉਹਨਾਂ ਦੀ ਮਦਦ ਕਰਨ ਦੇ ਲਈ ਸਾਡੇ ਜੋ ਮਸੀਹ ਆਗੂ ਹਨ ਮਦਦ ਕਰਨ ਅਤੇ ਸਰਕਾਰਾਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਣ ਅਤੇ ਆਪਣੇ ਜੋ ਵਿਸ਼ਵਾਸ ਵਿੱਚ ਵੀ ਅੱਗੇ ਵਧਣ। ਭਾਵੇਂ ਕਿ ਸਾਡੇ ਕ੍ਰਿਸਚਨ ਆਗੂ ਵੱਖ-ਵੱਖ ਡਿਨੋਮੀਨੇਸ਼ਨ, ਵੱਖ-ਵੱਖ ਚਰਚਾਂ ਦੇ ਨਾਲ ਜੁੜੇ ਹੋਏ ਹਨ, ਤਾਂ ਮੈਂ ਇਹਨਾਂ ਆਪਣੇ ਭਰਾਵਾਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਵੀ ਦਿੰਦਾ ਹਾਂ ਔਰ ਬੇਨਤੀ ਕਰਦਾ ਹਾਂ ਕਿ ਪੰਜਾਬ ਦੇ ਵਿੱਚ ਸਾਰੇ ਹੀ ਮਸੀਹ ਆਗੂ ਇੱਕ ਹੋ ਕੇ ਕੰਮ ਕਰਨ।
We all should be united together ਤੇ ਖੁਦਾ ਦੇ ਲਈ ਅਸੀਂ ਅੱਗੇ ਕੰਮ ਕਰੀਏ। ਫੈਸਲਾ ਲਿਆ ਗਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੇ ਦੁਬਾਰਾ ਫਿਰ ਇਸ ਤਰ੍ਹਾਂ ਦੀਆਂ ਮੀਟਿੰਗਾਂ ਜਾਰੀ ਰੱਖਾਂਗੇ ਅਤੇ ਆਪਣੀ ਕ੍ਰਿਸਚੀਅਨ ਕਮਿਊਨਿਟੀ ਦੇ ਲਈ ਕੰਮ ਕਰਾਂਗੇ।
Thank you so much. धन्यवाद। आज सब एक साथ आए हैं। हमेशा हम एकत्रित, let's be united, हमेशा एक साथ, and we move ahead united. Let us be united. हम हमेशा एक साथ होना चाहिए, डिविजन्स नहीं चाहिए। सब हमेशा working together and working. We put our hands to the plow and work. Be together and to be unite, to sense our unity. We are often divided, and to sense our unity in serving. We want to serve. सब सेवा करना चाहिए, हमें हमेशा एक साथ होना चाहिए। My message to all is, let us come together often. After 3 years we have come together. Every year should be together, should come. ਹਰ ਸਾਲ ਹਮੇਸ਼ਾ ਹਮੇਸ਼ਾ ਆਏ।
ਅੱਜ ਦਾ ਜੀ ਬਿਸ਼ਪ ਅਗਨੈਲੋ ਜੀ, ਸਾਡੇ ਪੰਜਾਬ ਦੇ ਲੀਡਰ ਜਿੰਨੇ ਆਏ ਤੇ ਉਹਨਾਂ ਦੇ ਮੁੱਖ ਮਹਿਮਾਨ ਵੱਲੋਂ ਮੀਟਿੰਗ ਕੀਤੀ ਗਈ ਆ ਤੇ ਬਿਸ਼ਪ ਅਗਨੈਲੋ ਜੀ ਨੇ ਕਿਹਾ ਕਿ ਜਿਹੜੀਆਂ ਪਾਰਟੀ ਸਿਆਸੀਆਂ ਨੇ, ਕਈ ਲੀਡਰ ਜਿਹੜੇ ਕਾਫੀ ਸਮੇਂ ਤੋਂ ਮਤਲਬ ਲੱਗੇ ਹੋਏ ਪਾਰਟੀਆਂ ਦੇ ਵਿੱਚ ਤੇ ਉਹਨਾਂ ਨੂੰ ਕੋਈ ਕੋਈ ਅਹੁਦਾ ਜਾਂ ਕੋਈ ਐਮਐਲਏ ਸੀਟ, ਐਮਪੀ ਜਾਂ ਕੋਈ ਚੇਅਰਮੈਨ ਕੋਈ ਨਹੀਂ ਮਿਲਦੀ ਤੇ ਬਿਸ਼ਪ ਅਗਨੈਲੋ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਵਾ ਤੇ ਅਸੀਂ ਆਉਣ ਵਾਲੇ ਜਿਹੜੀਆਂ ਸਮੇਂ-ਸਮੇਂ ਪਾਰਟੀ ਦੇ ਨਾਲ ਗੱਲਬਾਤ ਕਰਾਂਗੇ ਤੇ ਜਿਹੜੇ ਉਸ ਪਾਰਟੀ ਦੇ ਨਾਲ ਲੀਡਰ ਜੁੜੇ ਹੋਏ ਨੇ, ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਪਾਰਟੀ ਦੇ ਵਿੱਚ ਸਤਿਕਾਰ, ਮਾਨ ਸਤਿਕਾਰ ਮਿਲੇਗਾ। ਕ੍ਰਿਸਚਨ ਭਾਈਚਾਰਾ ਇਹੋ ਚਾਹੁੰਦੇ, ਸਭ ਤੋਂ ਪਹਿਲਾਂ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਸਭ ਤੋਂ ਇਹ ਦੇਖੀਏ ਕਿ ਕਿਹੜੀ ਪਾਰਟੀ ਦੇ ਕ੍ਰਿਸਚਨ ਭਾਈਚਾਰੇ ਦੇ ਹੱਕ ਦੇ ਵਿੱਚ ਨੇ, ਕਿਹੜੀ ਪਾਰਟੀ ਜਿਹੜੇ ਐਮਐਲਏ ਸੀਟਾਂ ਦਿੰਦੀਆਂ, ਕਿਹੜੀ ਪਾਰਟੀ ਐਮਪੀ ਸੀਟਾਂ ਦਿੰਦੀਆਂ ਨੇ। ਅਗਰ ਕੋਈ ਪਾਰਟੀ ਇਸ ਤਰ੍ਹਾਂ ਕਰ ਦਿੰਦੀ ਤੇ ਬਿਸ਼ਪ ਅਗਨੈਲੋ ਜੀ ਜਲਦੀ ਇਹ ਫੈਸਲਾ ਲੈਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਕਰਨਾ। ਦੇਖੋ, ਆਲਰੇਡੀ ਤਾਂ ਅੱਜ ਪੰਜਾਬ ਦੇ ਜਿੰਨੇ ਵੀ ਲੀਡਰ ਨੇ, ਇਹ ਸਾਰੇ ਕੋਈ ਅਕਾਲੀ ਦਲ ਨਾਲ ਜੁੜਿਆ, ਕੋਈ ਜਿਸ ਤਰ੍ਹਾਂ ਮੈਂ ਬੀਜੇਪੀ ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ, ਠੀਕ ਆ। ਆਉਣ ਵਾਲੇ ਸਮੇਂ ਦੇ ਵਿੱਚ ਬਿਸ਼ਪ ਅਗਨੈਲੋ ਜੀ ਆਪਣਾ ਫੈਸਲਾ ਕਰਨਗੇ, ਲੇਕਿਨ ਮੈਂ ਚਾਹੁੰਦਾ ਕਿ ਸੈਂਟਰ ਸਰਕਾਰ ਵੀ ਜਲਦੀ ਨਿਯੁਕਤੀ ਦੇਵੇਗੀ ਸਾਡੇ ਪੰਜਾਬ ਦੇ ਵਿੱਚ ਤੇ ਬਾਕੀਆਂ ਪਾਰਟੀਆਂ ਨੇ ਆਪਣੇ ਬਾਰੇ ਉਹਨਾਂ ਨੂੰ ਆਪਣੇ ਲੀਡਰਾਂ ਬਾਰੇ ਸੋਚਣਾ ਚਾਹੀਦਾ।
ਮੈਂ John Kotli, President Apostle Paul Sukhpalana Church, ਔਰ ਮੈਂ ਅੱਜ ਬਹੁਤ ਹੀ ਇਸ ਗੱਲ ਦੀ ਸ਼ਲਾਘਾ ਕਰਦਾ ਹਾਂ ਕਿ ਅੱਜ ਜਿਹੜੀ ਸੇਂਟ ਜੋਜ਼ਫ ਕੈਥੋਲਿਕ ਚਰਚ ਜਿਹੜੀ ਕਾਹਨੂੰਵਾਨ ਵਿਖੇ ਫਾਦਰ ਵਿਲੀਅਮ ਸਹੋਤਾ ਜੀ ਵੱਲੋਂ ਮੀਟਿੰਗ ਸੱਦੀ ਗਈ ਹੈ ਔਰ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਬਿਸ਼ਪ ਅਗਨੈਲੋ ਜੀ ਨੇ ਆਪਣੇ ਜਿਹੜੀ ਹੈ ਬੜੇ ਵਡਮੁੱਲੇ ਸੁਝਾਅ ਦਿੱਤੇ ਨੇ। ਔਰ ਮੈਂ ਸਮਝਦਾ ਇਹ ਸਮੇਂ ਤੇ ਸਮੇਂ ਤੇ ਜਿਹੜਾ ਹਰ ਸਮੇਂ ਸਮੇਂ ਤੇ ਇਹ ਮੀਟਿੰਗਾਂ ਦਾ ਦੌਰ ਜਾਰੀ ਰਹਿਣਾ ਚਾਹੀਦਾ, ਕਿਉਂਕਿ ਮਸੀਹ ਭਾਈਚਾਰਾ ਜਿਹੜਾ ਆ ਅੱਜ ਜਿਹੜਾ ਉਸ ਮਕਾਮ ਤੱਕ ਹਾਲੇ ਰਾਜਨੀਤਿਕ ਤੌਰ ਤੇ ਨਹੀਂ ਪਹੁੰਚਿਆ। ਔਰ ਜੇਕਰ ਸਾਡੇ ਧਾਰਮਿਕ ਜਿਹੜੇ ਆ ਆਗੂ ਸਾਹਿਬਾਨ, ਫਾਦਰ ਸਾਹਿਬਾਨ, ਬਿਸ਼ਪ ਸਾਹਿਬਾਨ ਔਰ ਜਿਹੜੇ ਸਾਡੇ ਹੋਰ ਵੀ ਅੱਛੇ ਜਿਹੜੀਆਂ ਮਿਨਿਸਟਰੀਆਂ ਵਾਲੇ ਸਾਰੇ ਰਲ ਕੇ ਅਗਰ ਸਮਾਜ ਨੂੰ ਦਿਸ਼ਾ ਦੇਣਗੇ ਤੇ ਮੈਂ ਸਮਝਦਾ ਕਿ ਬਹੁਤ ਜਲਦੀ ਰਾਜਨੀਤਿਕ ਤੌਰ ਤੇ ਵੀ ਅਸੀਂ ਪਹੁੰਚ ਜਾਵਾਂਗੇ, ਕਿਉਂਕਿ ਨਾ ਤੇ ਸਾਡਾ ਕੋਈ ਵਿਧਾਨ ਸਭਾ 'ਚ ਹਾਲੇ ਕੋਈ ਐਮਐਲਏ ਆ, ਨਾ ਲੋਕ ਸਭਾ 'ਚ ਕੋਈ ਮੈਂਬਰ ਪਾਰਲੀਮੈਂਟ ਹੈ। ਸੋ ਇਸ ਕਰਕੇ ਅੱਜ ਮੈਂ ਸਮਝਦਾ ਕਿ ਇਹ ਜਿਹੜੀ ਆ ਸਮੁੱਚੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਜਿਹੜਾ ਲਿੰਕ ਰੱਖਦੇ ਸਾਡੇ ਜਿਹੜੇ ਲੀਡਰ ਸਾਹਿਬਾਨ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਬੀਜੇਪੀ ਹੋਵੇ, ਆਮ ਆਦਮੀ ਹੋਵੇ, ਕੋਈ ਵੀ ਪਾਰਟੀ ਹੋਵੇ, ਸਾਰੇ ਜਿਹੜੇ ਆ ਸਾਰੇ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ ਔਰ ਵਿਸ਼ੇਸ਼ ਸਪੋਰਟ ਜਿਹੜੀ ਫਾਦਰ ਸਾਹਿਬਾਨਾਂ ਵੱਲੋਂ, ਬਿਸ਼ਪ ਸਾਹਿਬਾਨਾਂ ਵੱਲੋਂ, ਕੈਥੋਲਿਕ ਵੱਲੋਂ ਜਿਹੜੀ ਦੇਣ ਦਾ ਭਰੋਸਾ ਦਿੱਤਾ ਗਿਆ। ਮੈਂ ਸਮਝਦਾ ਕਿ ਇਹ ਬਹੁਤ ਵੱਡਾ ਉਪਰਾਲਾ ਹੈ ਔਰ ਇਹ ਉਪਰਾਲਾ ਨਿਰੰਤਰ ਜਾਰੀ ਰਹੇਗਾ ਤਾਂ ਕਿ ਅਸੀਂ ਆਪਣੀ ਉਸ ਮੰਜ਼ਿਲ ਤੱਕ ਪਹੁੰਚ ਸਕੀਏ।